Ludhiana ਦੇ ਹਲਕਾ ਆਤਮਨਗਰ ਅਧੀਨ ਗਰੀਬ ਵਰਗ ਦੇ ਨਾਲ ਜੁੜੇ ਲੋਕਾਂ ਦੇ ਪਚਾਸੀ ਲੱਖ ਦੇ ਕਰੀਬ ਕਰਜ਼ੇ ਨੂੰ ਮਾਫ ਕਰਨ ਸੰਬੰਧੀ ਲੋਕਾਂ ਨੂੰ ਕਰਜ਼ਾ ਮੁਕਤੀ ਸਰਟੀਫਿਕੇਟ ਵੰਡੇ ਗਏ ਨੇ। ਇਸ ਮੌਕੇ ਗੱਲਬਾਤ ਕਰਦਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਜਿੱਥੇ ਕੈਪਟਨ ਸਰਕਾਰ ਦੇ ਸਮੇਂ ਇਹ ਕਰਜ਼ੇ ਭਰੇ ਗਏ ਸਨ, ਉੱਥੇ ਹੀ ਅੱਜ ਇਹਨਾਂ ਨੂੰ ਮਾਫ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੋਹਰ ਲਗਾ ਦਿੱਤੀ ਹੈ ਤੇ ਉਹਨਾਂ ਲੋਕਾਂ ਨੂੰ ਕਰਜ਼ੇ ਮਾਫ ਕੀਤੇ ਗਏ ਨੇ ਜੋ ਗਰੀਬ ਵਰਗ ਦੇ ਨੇ, ਗਰੀਬ ਵਰਗ ਦੇ ਨਾਲ ਜੁੜੇ ਹੋਏ ਨੇ। ਉਹਨਾਂ ਕਿਹਾ ਕਿ ਜ਼ਿਆਦਾਤਰ ਵੱਖ-ਵੱਖ ਛੋਟੇ ਕਿੱਤਿਆਂ ਨਾਲ ਜੁੜੇ ਦੁਕਾਨਦਾਰ ਤੇ ਪਚਾਸੀ ਲੱਖ ਦੇ ਕਰੀਬ ਇਹਨਾਂ ਦਾ ਕਰਜ਼ਾ ਮੁਆਫ ਕੀਤਾ ਗਿਆ।
ਸਭ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗਰੀਬਾਂ ਦਾ ਦਰਦ ਸਮਝਦੇ ਹੋਏ, ਗਰੀਬ ਜਿਹੜੇ ਅ, ਅਨੁਸੂਚਿਤ ਜਾਤੀ ਨਾਲ ਜਾਂ ਅੰਗਹੀਣ ਕੋਈ ਵਿਅਕਤੀ ਨੇ, ਉਹਨਾਂ ਦਾ ਦਰਦ ਸਮਝਦੇ ਹੋਏ ਉਹਨਾਂ ਦਾ ਕਰਜ਼ਾ ਮਾਫ ਕੀਤਾ। ਅੱਜ ਤੋਂ ਪਹਿਲੀਆਂ ਸਰਕਾਰਾਂ, ਮੈਂ ਕਾਂਗਰਸ ਸਮੇਂ ਦੀ ਗੱਲ ਕਰਾਂ, ਮੈਂ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਕਾਂਗਰਸ ਪਾਰਟੀ ਦਾ ਹਲਕਾ ਇੰਚਾਰਜ ਹੋਣ ਦੇ ਨਾਤੇ ਦਸ਼ਮੇਸ਼ ਨਗਰ ਵਿੱਚ ਕਰਜ਼ਾ ਕੁਰਕੀ ਦੀ ਜਿਹੜੀ ਸਕੀਮ ਕੱਢੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਨਾਂ ਵੀ ਲਊਂਗਾ ਬਿਨਾਂ ਖੌਫ ਤੇ, ਉਹ ਅੱਜ ਤੱਕ ਕਿਸੇ ਨੇ ਫਾਰਮ ਜ਼ਰੂਰ ਭਰਾ ਲਏ ਪਰ ਪੰਜ ਪੈਸੇ ਕਿਸੇ ਨੇ ਮਾਫ ਨਹੀਂ ਕਰੇ। ਉਹ ਲੋਕ ਇਹਨਾਂ ਦੇ ਦਰਾਂ ਤੇ ਭਰਕਦੇ ਰਹੇ, ਮਿੰਨਤਾਂ ਕਰਦੇ ਰਹੇ, ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੀਆਂ ਕੁਰਕੀਆਂ ਵੀ ਕੱਢੀਆਂ ਪਰ ਪੈਸੇ ਕਿਸੇ ਨੇ ਮਾਫ ਨਹੀਂ ਕਰੇ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਹਨਾਂ ਦਾ ਦਰਦ ਸਮਝਦੇ ਹੋਏ ਇਹਨਾਂ ਦੇ ਕਰਜ਼ੇ ਮਾਫ ਕਰੇ ਨੇ। ਤੇ ਬੜੇ ਭਰੇ ਮਨ ਨਾਲ ਇੱਕ ਗੱਲ ਕਹਿ ਵੀ ਰਿਹਾ, ਇਹਦੇ ਵਿੱਚੋਂ ਜਦੋਂ ਮੈਂ ਦੋ ਸਰਟੀਫਿਕੇਟ ਤਕਸੀਮ ਕਰੇ ਤਾਂ ਮੇਰੀਆਂ ਅੱਖਾਂ ਤੇ ਮਨ ਦੋਨੇ ਭਰੇ, ਕਿਉਂਕਿ ਉਹ ਵਿਅਕਤੀ ਇਸ ਦੁਨੀਆ ਵਿੱਚ ਵੀ ਨਹੀਂ ਸੀ, ਉਹਨਾਂ ਤੋਂ ਵੀ ਕਰਜ਼ੇ ਦੀ ਜਿਹੜੀ ਹੈ ਵਾਪਸੀ ਦੀ ਮੰਗ ਉਹਨਾਂ ਦੇ ਪਰਿਵਾਰਾਂ ਤੋਂ ਕੀਤੀ ਜਾ ਰਹੀ ਸੀ। ਇਹ ਜਿਵੇਂ ਬਾਣੀ 'ਚ ਆਪਾਂ ਸੁਣਦੇ ਹਾਂ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਮੁੱਖ ਮੰਤਰੀ ਪੰਜਾਬ ਜਿਹੜੇ ਭਗਵੰਤ ਸਿੰਘ ਜੀ ਮਾਨ ਆ, ਪੰਜਾਬੀਆਂ ਦਾ ਦਰਦ ਸਮਝਦੇ ਨੇ, ਹਰੇਕ ਉਹਨਾਂ ਦੀ ਗੱਲ ਤੇ ਮੰਗ ਤੇ ਪਹਿਰਾ ਕਰਦੇ ਨੇ। ਕਿਉਂਕਿ ਜਿਵੇਂ ਆਪਾਂ ਰੋਜ਼ ਕਹਾਣਾਂ ਦੇ ਵਿੱਚ ਪੜ੍ਹਦੇ ਹਾਂ, ਜੋ ਤਨ ਲੱਗੀਆਂ ਸੋ ਤਨ ਜਾਣੇ, ਅਵਰ ਕਿਆ ਜਾਣੇ ਪੀਰ ਪਰਾਈ। ਉਹਨਾਂ ਨੂੰ ਹਰੇਕ ਦਰਦ ਦਾ ਪੰਜਾਬੀ ਦਾ ਪਤਾ, ਉਹਦੇ ਸਮਝਦੇ ਹੋਏ ਪੰਜਾਬ ਦਾ ਪੁੱਤਰ ਬਣਦੇ ਹੋਏ ਪੰਜਾਬ ਦੀ ਉੱਨਤੀ ਤੇ ਤਰੱਕੀ ਲਈ ਆਪਣੇ ਲੋਕਾਂ ਦੇ ਹੱਕਾਂ ਦੀ ਰਾਖੀ ਕਰਦੇ ਹੋਏ ਭਗਵੰਤ ਸਿੰਘ ਜੀ ਮਾਨ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਫਲ ਹੋ ਰਹੇ ਨੇ।
ਕਿੰਨੇ ਦੇ ਕਰੀਬ ਅ, ਕਰਜ਼ਾ ਮਾਫ ਕੀਤਾ?
ਇਹ ਕਰਜ਼ਾ ਪਚਾਸੀ ਲੱਖ ਤੇ ਸੱਠ ਹਜ਼ਾਰ ਛੱਤੀ ਹਜ਼ਾਰ ਦੇ ਕਰੀਬ ਜਿਹੜੀ ਲਾਗਤ ਦੇ ਕਰਜ਼ੇ ਮਾਫ ਕੀਤੇ ਨੇ, ਜਿਨ੍ਹਾਂ ਦੇ ਵਿੱਚ ਕਰਿਆਨੇ ਦੇ ਕੰਮ ਵਾਲੇ ਸੀ, ਸ਼ਟਰਿੰਗ ਸੀ, ਬਿਲਡਿੰਗ ਮਟੀਰੀਅਲ ਸੀ ਤੇ ਛੋਟੇ-ਮੋਟੇ ਕਾਰਖਾਨੇਦਾਰ ਜਿਹੜੇ ਲੋਕ ਸੀ, ਉਹਨਾਂ ਦੇ ਕਰਜ਼ੇ ਮਾਫ ਹੋਏ।
ਲੋਕਾਂ ਦਾ ਵੀ ਆਪਾਂ ਪੁੱਛਿਆ, ਉਹ ਕਹਿੰਦੇ ਕਿ ਅੱਜ ਤੱਕ ਸਾਡੇ ਨਾਲ ਐਦਾਂ ਸਰਕਾਰ ਨੇ ਕੀਤਾ ਨਹੀਂ ਜਿਹੜਾ ਕਰਜ਼ਾ ਮਾਫ ਕੀਤਾ।
ਦੇਖੋ, ਅੱਜ ਤੱਕ ਮੈਂ ਕਹਿੰਦਾ ਵੀ ਕਰਜ਼ਾ ਤਾਂ ਜਿਹੜਾ ਕੋਈ ਆਮ ਵਿਅਕਤੀ ਹੈ ਉਹ ਨਹੀਂ ਛੱਡਦਾ, ਸਰਕਾਰਾਂ ਪੈਸੇ ਕਿੱਥੇ ਛੱਡਦੀਆਂ ਨੇ? ਪਹਿਲੇ ਮੁੱਖ ਮੰਤਰੀ ਨੇ, ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਨ੍ਹਾਂ ਨੇ ਲੋਕਾਂ ਦੇ ਜਿਹੜੇ ਨੇ ਕਰਜ਼ੇ ਮਾਫ ਕਰੇ ਨੇ।
ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ। ਸਰਦਾਰ ਕੁਲਵੰਤ ਸਿੰਘ ਸਿੱਧੂ।
ਉਹ ਭਗਵੰਤ।